ਨੇੜੇ ਆ ਜਾ ਵੀਰੇ। ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਜਿਹੜਾ ਉਹ ਇੱਕ ਤਾਂ ਇਹ ਆ ਕਿ ਜਥੇਬੰਦੀ ਨੇ ਜਿਹੜੇ ਕਾਰਡ ਬਣਵਾ ਕੇ ਦਿੱਤੇ ਆ, ਉਹ ਆਗੂ ਜਿਨ੍ਹਾਂ ਦੇ ਕਹਿਣ ਤੇ ਕਾਰਡ ਬਣਵਾਏ ਗਏ, ਉਹ ਦੁਬਾਰਾ ਉਹਨਾਂ ਲੋਕਾਂ ਤੱਕ ਜਾਣਗੇ ਜਿਹੜੇ ਕਾਰਡ ਲੈ ਕੇ ਔਰ ਜਥੇਬੰਦੀ ਦੇ ਕੰਮ 'ਚ ਕਦੇ ਦਖਲ ਨਹੀਂ ਦਿੰਦੇ, ਉਹ ਹਿੱਸਾ ਨਹੀਂ ਬਣਦੇ ਜਥੇਬੰਦੀ ਦਾ। ਉਹਨਾਂ ਆਗੂਆਂ ਨੂੰ ਬੇਨਤੀ ਹੈ ਕਿ ਆਪੋ ਆਪੋ ਉਹਨਾਂ ਕਾਰਡ ਹੋਲਡਰਾਂ ਤੱਕ ਪਹੁੰਚ ਕਰੋ ਕਿ ਉਹ ਕਾਰਡ ਬਣਾ ਕੇ ਜਥੇਬੰਦੀ ਦੇ ਕੰਮ 'ਚ ਕਿਉਂ ਨਹੀਂ ਆਉਂਦੇ, ਉਹਨਾਂ ਨੂੰ ਇੱਕ ਹੋਰ ਮੌਕਾ ਦਿੱਤਾ ਜਾਵੇ ਤਾਂ ਜੋ ਕਾਫਲਾ ਵੱਡਾ ਹੋ ਕੇ ਆਪਾਂ ਇਹ ਕੰਮ ਕਰ ਸਕੀਏ। ਤੇ ਦੂਸਰਾ ਇੱਕ ਇਹ ਆ ਕਿ ਜਥੇਬੰਦੀ ਦੇ ਜਿਹੜੇ ਮੇਨ ਆਗੂ ਆ, ਮੇਨ ਅਹੁਦੇਦਾਰ ਆ, ਜਦੋਂ ਕੋਈ ਪ੍ਰੋਗਰਾਮ ਉਲੀਕਿਆ ਹੁੰਦਾ ਹੈ ਕਿ ਕਿਸੇ ਆਗੂ ਨੂੰ ਕੰਮ ਪੈ ਜਾਂਦਾ, ਉਹ ਆਪਣੀ ਜਗ੍ਹਾ ਤੇ ਕੋਈ ਬੰਦਾ ਦਊਗਾ। ਘੱਟੋ ਘੱਟ ਜਿਹੜਾ ਪ੍ਰੋਗਰਾਮ ਲੋਕਲ ਹੁੰਦਾ, ਇੱਕ ਆਗੂ ਉਹ ਆਪਣੇ ਪੰਜ ਬੰਦੇ ਲੈ ਕੇ ਜ਼ਰੂਰ ਆਊਗਾ। ਇਹ ਕਿਸੇ ਨੂੰ ਵੀ ਛੋਟ ਨਹੀਂ ਹੈ, ਸਾਰਿਆਂ ਦੀ ਇੱਕੋ ਹੀ ਆ ਵੀ ਹਰ ਆਗੂ ਜਿਹੜਾ, ਆਗੂ ਹੋਣ ਦਾ ਮਤਲਬ ਜਿਹੜਾ ਉਹ ਉਹਨੂੰ ਤਾਕਤ ਦਿੱਤੀ ਜਾਊਗੀ, ਉਹ ਆਗੂ ਬਣ ਕੇ ਦਿਖਾਵੇ। ਉਹ ਘੱਟੋ ਘੱਟ ਪੰਜ ਬੰਦੇ, ਵੱਧ ਤਾਂ ਜਿੰਨੇ ਵੀ ਲਿਆਵੇ ਤਾਂ ਉਹ ਵੱਡਾ ਆਗੂ ਬਣਾਇਆ ਜਾਊਗਾ। ਜਥੇਬੰਦੀ ਦੇ ਵਿੱਚ ਇਹ ਆ ਵੀ ਜਿਹੜਾ ਜਿੰਨੇ ਕੰਮ ਕਰਦਾ ਉਹਨੂੰ ਉਹ ਆਗੂ ਬਣਾਇਆ ਜਾਊਗਾ। ਦੂਸਰਾ, ਜਿਹੜਾ ਵਿੱਕੀ ਪੱਡਾ ਰਜਾਪੁਰ ਤੋਂ ਆ, ਉਹਨੂੰ ਅਸੀਂ ਜਥੇਬੰਦੀ ਵਿੱਚ ਇੱਕ ਸਨਮਾਨਯੋਗ ਅਹੁਦਾ ਜਿਹੜਾ ਸ਼ਹਿਰੀ ਪ੍ਰਧਾਨ ਦੇ, ਜਿਹੜਾ ਸਾਡੇ ਤੋਂ ਨਰਵੀਰ ਬਾਜਵਾ, ਉਹਦੇ ਨਾਲ ਇੱਕ ਸ਼ਹਿਰੀ ਪ੍ਰਧਾਨ ਦਾ ਅਹੁਦਾ ਉਹਨਾਂ ਨੂੰ ਨਾਲ ਦੇ ਨਾਲ ਦਿੱਤਾ ਜਾਂਦਾ ਕਿ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਸਲੂਟ ਹੈ ਕਿ ਉਹ ਕੰਮ ਜਥੇਬੰਦੀ ਲਈ ਵੱਧ ਚੜ੍ਹ ਕੇ ਕਰਦੇ ਆ। ਤੇ ਤੀਸਰਾ ਏਜੰਡਾ ਇਹ ਆ ਕਿ ਜਿਹੜਾ ਡਰੇਨ ਦਾ ਮੀਟਿੰਗ ਆ, ਉਹ ਅਗਲੇ ਐਤਵਾਰ ਸ਼ਾਮ ਨੂੰ 6 ਵਜੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਰੱਖੀ ਜਾਊਗੀ ਔਰ ਸਾਰੇ ਪਿੰਡਾਂ ਦੇ ਵਿੱਚ ਇਹ ਸੁਨੇਹੇ ਲਾ ਕੇ ਜਿੰਨੇ ਡਰੇਨ ਦੇ ਨਾਲ ਲੱਗਦੇ ਪਿੰਡ ਹੈ, ਉਹਨਾਂ ਦੇ ਇੱਕ ਇੱਕ ਦੋ ਦੋ ਮੈਂਬਰ ਉਸ ਮੀਟਿੰਗ ਵਿੱਚ ਸੱਦੇ ਜਾਣਗੇ ਔਰ ਲੋਕਾਂ ਦਾ ਹੁੰਗਾਰਾ ਦੇਖਿਆ ਜਾਵੇਗਾ ਕਿ ਲੋਕ ਚਾਹੁੰਦੇ ਆ ਜੇ ਡਰੇਨ ਦਾ ਹੱਲ ਕਰਾਉਣਾ। ਤੇ ਅਸੀਂ ਬੀਕੇਯੂ ਡਕੌਂਦਾ ਤੇ ਭਰਾਤਰੀ ਜਥੇਬੰਦੀਆਂ ਵੱਲੋਂ ਐਤਕੀ ਪੂਰੀ ਤਾਕਤ ਫਿਰ ਝੋਕ ਦਿਆਂਗੇ। ਉਸ ਡਰੇਨ ਦੇ ਹੱਲ ਕਰਾਉਣ ਲਈ ਅਸੀਂ ਪੂਰਾ ਜ਼ੋਰ ਲਾਵਾਂਗੇ। ਸੋ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੇ ਆ ਤੇ ਅਸੀਂ ਇਸ ਡਰੇਨ ਦੇ ਮਾਮਲੇ ਵਿੱਚ ਧਰਨੇ ਤੱਕ ਜਿਹੜਾ ਨਹੀਂ ਰਵਾਂਗੇ। ਉਸ ਤੋਂ ਬਾਅਦ ਅਸੀਂ ਹੋ ਸਕਦਾ ਹੈ ਕਿ ਪੱਕਾ ਮੋਰਚਾ ਜਿਹੜਾ ਡਰੇਨ ਦਾ, ਉਹ ਲੋਕਾਂ ਦੇ ਨਾਲ ਸਲਾਹ ਕਰਕੇ ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਉਹ ਲਾਵਾਂਗੇ। ਤੇ ਸਾਰੇ ਆਗੂਆਂ ਨੂੰ ਬੇਨਤੀ ਹੈ ਕਿ ਪਿੰਡਾਂ ਵਿੱਚ ਸੁਨੇਹੇ ਲਾ ਦਿਓ, ਐਤਵਾਰ ਨੂੰ ਸ਼ਾਮ 6 ਵਜੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਮੀਟਿੰਗ ਦੇ ਵਿੱਚ ਜ਼ਰੂਰ ਪਹੁੰਚਣ। ਧੰਨਵਾਦ।